ਕਿਉਂਕਿ ਪੀਸੀ ਸ਼ੁਰੂ ਕਰਨ ਦੇ ਵਿੱਚ ਵੀ ਕੁਝ ਦੇਰੀ ਹੋ ਗਈ, ਉਹਦੇ ਲਈ ਮੈਂ ਗੁਸਤਾਖੀ ਦੀ ਮਾਫੀ ਵੀ ਚਾਹੁੰਦਾ ਔਰ ਜੇ ਵੀ ਕਾਫੀ ਰਹੇ। ਨਾਲ ਮੇਰੇ ਸਾਰੇ ਸਤਿਕਾਰਯੋਗ ਸਾਥੀ, ਸਾਡੇ ਪਾਰਟੀ ਦੇ, ਸਰਕਾਰ ਦੇ, ਬੋਰਡ ਔਰ ਕਾਰਪੋਰੇਸ਼ਨਾਂ ਦੇ ਸਾਰੇ ਦੇ ਸਾਰੇ ਜੋ ਕਰੀਮ ਹੈ ਜ਼ਿਲ੍ਹਾ ਸੰਗਰੂਰ ਦੀ, ਉਹ ਅੱਜ ਨਾਲ ਮੌਜੂਦ ਹੈ। ਸੋ ਸਾਥੀਓ, ਅੱਜ ਦਾ ਜੋ ਵਿਸ਼ਾ ਜਿਸ ਵਾਸਤੇ ਪ੍ਰੈਸ ਕਾਨਫਰੰਸ ਬਣਾਈ ਗਈ ਹੈ, ਬੀਜੇਪੀ ਦੀ ਕੇਂਦਰ ਸਰਕਾਰ ਨੇ ਇੱਕ ਨਵਾਂ ਹੱਥਕੰਡਾ ਅਪਣਾ ਲਿਆ ਪੰਜਾਬ ਤੇ ਪੰਜਾਬ ਦੇ ਲੋੜਵੰਦ ਗਰੀਬ ਲੋਕਾਂ ਦੇ ਨਾਲ ਧੱਕਾ ਕਰਨ ਦਾ। ਪਿਛਲੇ ਦਿਨਾਂ ਦੇ ਵਿੱਚ ਕੇਂਦਰ ਸਰਕਾਰ ਵੱਲੋਂ ਪੰਜਾਬ ਸਰਕਾਰ ਨੂੰ ਇੱਕ ਫਰਮਾਨ ਵਸੂਲ ਹੋਇਆ, ਜਿਸ ਦੇ ਵਿੱਚ ਉਹਨਾਂ ਨੇ ਤਕਰੀਬਨ 8,02,500 ਜੋ ਰਾਸ਼ਨ ਕਾਰਡ ਨੇ, ਉਹਨਾਂ ਨੂੰ ਕੱਟਣ ਦਾ ਫਰਮਾਨ ਹੈ ਜਿਹੜਾ ਉਹ ਜਾਰੀ ਕਰ ਦਿੱਤਾ। ਯਾਨੀ ਕਿ ਤਕਰੀਬਨ ਤਕਰੀਬਨ ਸਿੱਧਾ ਜੇ ਇੱਕ ਪਰਿਵਾਰ ਦੇ ਚਾਰ ਮੈਂਬਰ ਵੀ ਲਾ ਲਈਏ ਤੇ 32 ਲੱਖ ਲੋਕਾਂ ਦਾ ਰਾਸ਼ਨ, ਲੋੜਵੰਦ ਗਰੀਬ ਲੋਕਾਂ ਦੇ ਰਾਸ਼ਨ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਬੀਜੇਪੀ ਨੇ ਇਸ ਹੁਕਮ ਦੇ ਜ਼ਰੀਏ ਪੰਜਾਬ ਸਰਕਾਰ ਨੂੰ ਸੁਣਾਇਆ। ਇਸ ਤੋਂ ਪਹਿਲਾਂ ਵੀ ਵੈਰੀਫਿਕੇਸ਼ਨ ਦੇ ਨਾਂ ਦੇ ਉੱਪਰ, ਈਕੇਵਾਈਸੀ ਦੇ ਨਾਮ ਦੇ ਉੱਪਰ 23 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਨਾ ਹੋਣ ਦਾ ਬਹਾਨਾ ਲਗਾ ਕੇ, ਇੱਕ ਉਸ ਨੂੰ ਜ਼ਰੀਆ ਬਣਾ ਕੇ 23 ਲੱਖ ਲੋਕਾਂ ਦਾ ਰਾਸ਼ਨ ਹੈ ਜਿਹੜਾ ਉਹ ਪਹਿਲਾਂ ਹੀ ਰੋਕਿਆ ਜਾ ਚੁੱਕਿਆ। ਯਾਨੀ ਕਿ ਤਕਰੀਬਨ ਤਕਰੀਬਨ 55 ਲੱਖ ਲੋਕਾਂ ਦਾ ਰਾਸ਼ਨ ਉਹਨਾਂ ਦੀਆਂ ਥਾਲੀਆਂ, ਉਹਨਾਂ ਦੀਆਂ ਪਲੇਟਾਂ ਦੇ ਵਿੱਚੋਂ ਚੱਕਣ ਦਾ ਕੰਮ ਹੈ ਜਿਹੜਾ ਮਾੜੇ ਮਨਸੂਬੇ ਕੇਂਦਰ ਸਰਕਾਰ ਬਣਾਈ ਬੈਠੀ ਹੈ। 1 ਲੱਖ 1 ਕਰੋੜ 53 ਲੱਖ ਲਾਭਪਾਤਰੀਆਂ ਨੂੰ ਪੰਜਾਬ ਦੇ ਵਿੱਚ ਰਾਸ਼ਨ ਮਿਲਦਾ ਤੇ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੇ ਤਹਿਤ, ਤੇ ਉਹਦੇ ਵਿੱਚੋਂ ਤਕਰੀਬਨ ਤਕਰੀਬਨ ਜਿਹੜੇ ਕੱਟੇ ਜਾ ਚੁੱਕੇ, ਜਿਹਨੂੰ ਨਹੀਂ ਮਿਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ 55 ਲੱਖ ਲੋਕਾਂ ਦੇ ਢਿੱਡ ਦੇ ਉੱਪਰ ਲੱਤ ਮਾਰਨ ਦਾ ਕੰਮ ਹੈ ਜਿਹੜਾ ਉਹ ਕੇਂਦਰ ਸਰਕਾਰ ਕਰ ਰਹੀ ਹੈ। ਔਰ ਬਹਾਨੇ ਕੀ ਬਣਾਏ ਜਾ ਰਹੇ ਨੇ ਕਿ ਜੀ ਪਹਿਲਾਂ ਜਿਹੜੀ ਗੱਲ ਮੈਂ ਕੀਤੀ ਕਿ ਈਕੇਵਾਈਸੀ ਦੀ ਵੈਰੀਫਿਕੇਸ਼ਨ, 1 ਕਰੋੜ 29 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਆਲਰੇਡੀ ਹੋ ਚੁੱਕੀ ਹੈ, ਬਾਕੀਆਂ ਦਾ ਪ੍ਰੋਸੈਸ ਹੈ ਜਿਹੜਾ ਉਹ ਚੱਲ ਰਿਹਾ ਹੈ। ਤੇ ਹੁਣ ਆ ਨਵਾਂ ਫਰਮਾਨ ਮੈਂ ਸਮਝਦਾ ਕਿ ਤੁਗਲਕੀ ਫਰਮਾਨ ਹੈ ਔਰ ਇਹਦੇ ਨਾਲ ਜਿਹੜਾ ਬੀਜੇਪੀ ਦਾ ਅਸਲੀ ਚਿਹਰਾ ਹੈ, ਗਰੀਬ ਲੋੜਵੰਦ ਵਿਰੋਧੀ ਚਿਹਰਾ ਜਿਹੜਾ ਉਹ ਨੰਗਾ ਹੋ ਰਿਹਾ ਹੈ। ਔਰ ਬਹਾਨੇ ਕੀ ਬਣਾਏ ਜਾ ਰਹੇ ਨੇ? ਜਿਹੜਾ ਨਵਾਂ ਫਰਮਾਨ ਆਇਆ ਹੈ 32 ਲੱਖ ਲੋਕਾਂ ਦੇ ਜੋ ਰਾਸ਼ਨ ਕੱਟਣ ਦਾ, ਕਿ ਜੀ ਜੇ ਕਿਸੇ ਕੋਲੇ ਸਪੋਜ਼ ਕਾਰ ਹੈ ਤੇ ਉਹ ਜੀ ਇਹ ਚ ਕੁਆਲੀਫਾਈ ਨਹੀਂ ਕਰਦਾ, ਜੇ ਕਿਸੇ ਦਾ ਬੱਚਾ ਕੋਈ ਨੌਕਰੀ ਕਰਦਾ ਹੈ ਉਹ ਕੁਆਲੀਫਾਈ ਨਹੀਂ ਕਰਦਾ, ਜੇ ਕਿਸੇ ਕੋਲੇ 2.5 ਏਕੜ ਤੋਂ ਵੱਧ ਜ਼ਮੀਨ ਹੈ ਉਹ ਕੁਆਲੀਫਾਈ ਨਹੀਂ ਕਰਦਾ। 2.5 ਏਕੜ ਵਾਲੇ ਨੂੰ ਕੇਂਦਰ ਸਰਕਾਰ ਹੈ ਜਿਹੜਾ ਉਹ ਅਮੀਰ ਮੰਨਦੀ ਹੈ। 2.5 ਏਕੜ ਮੀਨਸ ਜੇ ਆਪਾਂ ਔਨ ਐਨ ਐਵਰੇਜ ਸਾਰੇ ਖਰਚੇ ਖੁਰਚੇ ਕੱਢ ਕੇ ਔਰ ਜੇ ਫਸਲ ਠੀਕ ਠਾਕ ਹੋ ਜੇ ਤੇ 60-65 ਹਜ਼ਾਰ ਰੁਪਇਆ ਵੀ ਲਾ ਲਈਏ ਤੇ 1.5 ਜਾਂ 1.75 ਲੱਖ ਰੁਪਇਆ।
2.5 ਏਕੜ ਵਾਲੇ ਕਿਸਾਨ ਪਰਿਵਾਰ ਦੀ ਜਿਹੜੀ ਇਨਕਮ ਹੈ ਉਹ ਨੈਟ ਹੁੰਦੀ ਹੈ 1.5 ਜਾਂ 1.75 ਲੱਖ ਰੁਪਇਆ। ਚਾਰ ਜੀਆਂ ਦਾ ਪਰਿਵਾਰ ਹੈ, ਇਹਦਾ ਮਤਲਬ ਕਿ 1 ਲੱਖ ਸਪੋਜ਼ 75,000 ਵੀ ਲਾ ਲਈਏ ਆਪਾਂ, 1.75 ਲੱਖ ਰੁਪਇਆ ਤੇ 12.5 13,000 ਰੁਪਇਆ ਮਹੀਨੇ ਦਾ, ਚਾਰ ਜੀਆਂ ਦਾ ਪਰਿਵਾਰ ਹੈ ਤੇ 4000 ਮਹਿਜ਼ ਜੇ ਉਸ ਪਰਿਵਾਰ ਨੂੰ ਆ ਰਿਹਾ, ਯਾਨੀ ਕਿ 120 ਰੁਪਏ ਪਰ ਪਰਸਨ ਜੇ ਕਿਸੇ ਫੈਮਿਲੀ ਮੈਂਬਰ ਨੂੰ ਆ ਰਹੇ ਨੇ, ਉਹਨੂੰ ਕੇਂਦਰ ਸਰਕਾਰ ਕਹਿੰਦੀ ਜੀ ਕਿ ਅਮੀਰ ਹੋ ਗਿਆ, ਜੇ ਆਪਾਂ ਚੰਗੀ ਫਸਲ ਦਾ ਮੁੱਲ ਵੀ ਲਾ ਲਈਏ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਇਹੋ ਜਿਹਾ ਤੁਗਲਕੀ ਫਰਮਾਨ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਜੋ ਕਰਨ ਦੀ ਕੋਸ਼ਿਸ਼ ਕੇਂਦਰ ਸਰਕਾਰ ਕਰ ਰਹੀ ਹੈ, ਇਸ ਤੋਂ ਪਹਿਲਾਂ ਵੀ, ਇਕੱਲਾ ਇੱਥੇ ਹੀ ਬਸ ਨਹੀਂ, ਇਸ ਤੋਂ ਪਹਿਲਾਂ ਵੀ ਪੰਜਾਬ ਦੇ ਨਾਲ ਬਥੇਰੇ ਧੱਕੇ ਨੇ ਜਿਹੜੇ ਉਹ ਕੀਤੇ ਜਾ ਚੁੱਕੇ ਨੇ। ਆਪਾਂ NHM ਦੇ ਫੰਡਾਂ ਦੀ ਗੱਲ ਕਰ ਲਈਏ, ਆਪਾਂ ਸਿੱਖਿਆ ਦੇ ਫੰਡਾਂ ਦੀ ਗੱਲ ਕਰ ਲਈਏ, ਤਕਰੀਬਨ 7000 ਕਰੋੜ ਹੈ ਜਿਹੜਾ ਉਹ ਕੇਂਦਰ ਵੱਲੋਂ ਹਜੇ ਤੱਕ ਪਿਛਲੇ 3 ਸਾਲਾਂ ਤੋਂ RDF ਦੇ ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਹੈਗਾ। ਸੋ ਹਰ ਮੌਕੇ ਜਦੋਂ ਉਹਨਾਂ ਨੂੰ ਮੌਕਾ ਲੱਗ ਜਾਂਦਾ, ਨਾਲ ਦੀ ਨਾਲ ਪੰਜਾਬ ਦੇ ਨਾਲ ਮਤਰੇਈ ਮਾਂ ਵਾਲਾ ਸਲੂਕ ਕਰਨ ਦਾ, ਧੱਕਾ ਕਰਨ ਦਾ, ਤੁਗਲਕੀ ਫਰਮਾਨ ਸੁਣਾ ਕੇ ਉਹ ਕਰਦੇ ਨੇ। ਪਰ ਮੈਂ ਬੜੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਕੇਂਦਰ ਸਰਕਾਰ ਨੂੰ ਕਹਿ ਦਿੰਦੇ ਆ ਕਿ ਨਾ ਪੰਜਾਬ ਸਰਕਾਰ, ਨਾ ਆਮ ਆਦਮੀ ਪਾਰਟੀ ਤੇ ਨਾ ਪੰਜਾਬ ਦੇ 3 ਕਰੋੜ ਪੰਜਾਬੀ ਇਸ ਧੱਕੇ ਨੂੰ ਬਰਦਾਸ਼ਤ ਨਹੀਂ ਕਰਨਗੇ। ਜਦੋਂ ਤੱਕ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਹੈ, ਇੱਕ ਵੀ ਬੰਦੇ ਦਾ ਕਾਰਡ ਕੱਟਣ ਦਾ ਕੰਮ ਹੈ ਜਿਹੜਾ ਉਹ ਨਹੀਂ ਇਹਨਾਂ ਨੂੰ ਕਰਨ ਦਿੱਤਾ ਜਾਊਗਾ। ਇਹਦੇ ਲਈ ਪੰਜਾਬ ਸਰਕਾਰ ਨੇ ਆਲਰੇਡੀ 6 ਮਹੀਨੇ ਦਾ ਸਮਾਂ ਉਹਨਾਂ ਤੋਂ ਮੰਗਿਆ ਕਿ ਜੇ ਭਾਈ ਤੁਹਾਡਾ ਕੋਈ eKYC ਦਾ ਇਸ਼ੂ ਹੈਗਾ, ਤੁਸੀਂ ਵੈਰੀਫਿਕੇਸ਼ਨ ਕਰਾਉਣੀ ਹੈ ਤੇ ਅਸੀਂ ਕਰਵਾਉਣ ਨੂੰ ਘਰ ਘਰ ਜਾਣ ਨੂੰ ਤਿਆਰ ਹਾਂ, ਜਾ ਵੀ ਰਹੇ ਨੇ। ਜਿਹੜੇ 1 ਕਰੋੜ 29 ਲੱਖ ਲੋਕਾਂ ਦੀ ਵੈਰੀਫਿਕੇਸ਼ਨ ਹੋਈ ਹੈ, ਉਹ ਘਰੋਂ ਘਰੀ ਵੈਰੀਫਿਕੇਸ਼ਨ ਹੋਈ ਹੈ ਤਾਂ ਹੀ ਹੋਇਆ ਹੈ। ਪਰ ਹੁਣ ਆ ਜਿਹੜਾ ਕਿ 30 ਸਤੰਬਰ ਤੋਂ ਮਗਰੋਂ ਜੀ ਕਿਸੇ ਨੂੰ ਰਾਸ਼ਨ ਨਹੀਂ ਮਿਲਣਾ ਤੇ ਉਸ ਤੋਂ ਪਹਿਲਾਂ 23 ਲੱਖ ਲੋਕਾਂ ਦਾ ਆਲਰੇਡੀ ਕੱਟਿਆ ਜਾ ਚੁੱਕਿਆ। ਸੋ ਇਹ ਕੰਮ ਹੈ ਜਿਹੜਾ ਇਹ ਕੇਂਦਰ ਸਰਕਾਰ ਨੂੰ ਨਹੀਂ ਕਰਨ ਦਿੱਤਾ ਜਾਊਗਾ। ਜਿਸ ਹੱਦ ਤੱਕ ਵੀ ਜਾਣ ਦੀ ਲੋੜ ਪਈ, ਚਾਹੇ ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ, ਚਾਹੇ ਲੀਗਲ ਤੌਰ ਦੇ ਉੱਪਰ, ਚਾਹੇ ਪ੍ਰੋਟੈਸਟਾਂ ਦੇ ਤੌਰ ਦੇ ਉੱਪਰ ਜਨ ਅੰਦੋਲਨ ਬਣਾਉਣ ਦੀ ਲੋੜ ਪਈ ਤਾਂ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਇਹਨੂੰ ਬਣਾਊਗੀ, ਪਰ ਕਿਸੇ ਵੀ ਲੋੜਵੰਦ ਦਾ, ਗਰੀਬ ਦਾ ਹੱਕ ਹੈ ਜਿਹੜਾ ਉਹ ਮਾਰਨ ਇਹਨਾਂ ਨੂੰ ਨਹੀਂ ਦਿੱਤਾ ਜਾਊਗਾ।
ਅਰੋੜਾ ਜੀ, ਜਦ ਇੱਕ ਪਾਸੇ ਤਾਂ ਆਪਣਾ ਜਿਹੜਾ ਦੇਸ਼ ਹੈ ਡੈਮੋਕ੍ਰੇਸੀ ਦੇਸ਼ ਹੈ, ਦੂਜੇ ਪਾਸੇ ਜਦ ਬੀਜੇਪੀ ਕੈਂਪ ਲਾ ਰਹੀ ਹੈ, ਉਹਨਾਂ ਨੂੰ ਰੋਕ ਰਹੇ ਹੋ, ਉਹਦਾ ਕੀ ਮਤਲਬ ਜਾਂ ਆਪਣਾ ਤੁਸੀਂ ਡੈਮੋਕ੍ਰੇਸੀ ਦਾ ਘਾਣ ਨਹੀਂ ਹੋ ਰਿਹਾ?
ਦੇਖੋ, ਇਸ ਤਰ੍ਹਾਂ ਹੈ ਕਿ ਨੋ ਡਾਊਟ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਦੇਸ਼ ਡੈਮੋਕ੍ਰੈਟਿਕ ਦੇਸ਼ ਹੈ ਔਰ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ ਭਾਰਤ ਪੂਰੀ ਦੁਨੀਆ ਦੇ ਵਿੱਚ, ਔਰ ਹਰ ਕਿਸੇ ਦੀਆਂ ਆਪੋ ਆਪਣੀਆਂ ਰਿਸਪੌਂਸਿਬਿਲਿਟੀਆਂ ਔਰ ਜ਼ਿੰਮੇਵਾਰੀਆਂ ਨੇ। ਹੁਣ ਮੈਂ ਇਹ ਕਹਿਣਾ ਚਾਹੁੰਦਾ, ਇਹ ਕਹਿੰਦੇ ਨੇ ਜੀ ਕਿ ਅਸੀਂ ਕੇਂਦਰ ਸਰਕਾਰ ਦੇ ਆ ਸਕੀਮਾਂ ਦਾ ਲਾਹਾ ਹੈ ਜਿਹੜਾ ਉਹ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ ਇਹਨਾਂ ਕੈਂਪਾਂ ਦੇ ਜ਼ਰੀਏ, ਤੇ ਉਹਨਾਂ ਕੈਂਪਾਂ ਦੇ ਵਿੱਚ ਜੋ ਸਰਕਾਰ ਕੋਲ, ਸੀਐਮ ਸਾਹਿਬ ਕੋਲ ਔਰ ਪੁਲਿਸ ਕੋਲ ਜੋ ਜਾਣਕਾਰੀਆਂ ਮਿਲੀਆਂ ਸੀ, ਸ਼ਿਕਾਇਤਾਂ ਆਈਆਂ ਸੀਗੀਆਂ, ਉਹ ਕਿਸ ਕਿਸਮ ਦੀਆਂ ਸੀਗੀਆਂ, ਉਹ ਸਮਝਣ ਦੀ ਲੋੜ ਹੈ ਕਿ ਜੀ ਕੈਂਪਾਂ ਦੇ ਵਿੱਚੋਂ ਸਾਡੇ ਕੋਲੋਂ ਕਿਸ ਤੋਂ 20, 30, 50 ਰੁਪਏ, 100 ਰੁਪਏ ਲੈਣ ਤੱਕ ਦਾ ਕੰਮ ਹੈ ਜਿਹੜਾ ਉਹ ਕੀਤਾ ਗਿਆ। ਫਿਰ ਉਹਨਾਂ ਕੈਂਪਾਂ ਦੇ ਵਿੱਚ ਬੈਂਕ ਅਕਾਊਂਟਾਂ ਦੀ ਡਿਟੇਲ, ਆਧਾਰ ਕਾਰਡ ਦੀ ਡਿਟੇਲ, ਇਹ ਸਾਰਾ ਕੁਝ ਮੰਗਿਆ ਜਾ ਰਿਹਾ ਹੈ। ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਆਪਾਂ ਹਰ ਰੋਜ਼ ਫੋਨਾਂ ਦੇ ਉੱਪਰ ਮੈਸੇਜ ਆਉਂਦੇ ਨੇ, ਕਦੇ ਆਰਬੀਆਈ ਦੇ, ਕਦੇ ਕੇਂਦਰ ਸਰਕਾਰ ਦੇ, ਕਦੇ ਕਿਸੇ ਬੈਂਕ ਦੇ, ਕਿ "Please don't share your account details." ਹਰ ਰੋਜ਼ ਆਪਾਂ ਲੋਕਾਂ ਨੂੰ ਮੈਸੇਜ ਆਉਂਦੇ ਨੇ। ਇਹ ਕਿਸ ਆਧਾਰ, ਕਿਸ ਬੇਸਿਸ, ਕਿਸ ਬਿਨਾ ਦੇ ਉੱਪਰ ਔਰ ਕਿਸ ਲਈ ਲੋਕਾਂ ਤੋਂ ਉਹਨਾਂ ਦੇ ਬੈਂਕ ਖਾਤਿਆਂ ਦੀ ਡਿਟੇਲਾਂ ਮੰਗ ਰਹੇ ਨੇ ਜੀ? ਜੇ ਸਪੋਜ਼ ਇਹ ਕਹਿੰਦੇ ਨੇ ਕਿ ਜੀ ਅਸੀਂ ਕੋਈ ਲੋਕਾਂ ਨੂੰ ਫਾਇਦਾ ਦੇਣਾ ਹੈ, ਕੋਈ ਸਕੀਮਾਂ ਦਾ ਲਾਭ ਪਹੁੰਚਾਉਣਾ ਹੈ, ਤੇ ਭਾਈ ਅੱਜ ਦੀ ਤਾਰੀਖ ਦੇ ਵਿੱਚ ਪੂਰੇ ਮੁਲਕ ਦੇ ਕੱਲੇ-ਕੱਲੇ ਇੱਕ-ਇੱਕ ਨਾਗਰਿਕ ਦਾ ਅਕਾਊਂਟ, ਉਹਦਾ ਖਾਤਾ ਨੰਬਰ, ਉਹਦਾ ਆਧਾਰ ਕਾਰਡ, ਉਹਦੀ ਪੂਰੀ ਦੀ ਪੂਰੀ ਜਨਮ ਪੱਤਰੀ, ਇੱਥੋਂ ਤੱਕ ਕਿ ਉਹਦਾ ਥੰਬ ਇੰਪ੍ਰੈਸ਼ਨ ਹੈ ਜਿਹੜਾ ਉਹ ਆਲਰੇਡੀ ਸੈਂਟਰਲ ਗਵਰਨਮੈਂਟ ਕੋਲੇ ਪਿਆ ਹੈ। ਜੇ ਤੁਸੀਂ ਦੇਣਾ ਹੀ ਚਾਹੁੰਦੇ ਹੋ ਸਹੀ ਮਾਇਨੇ ਦੇ ਵਿੱਚ ਸਾਫ਼ ਨੀਅਤ ਦੇ ਨਾਲ, ਤੇ ਵੈਸੇ ਹੀ ਸਿੱਧਾ ਡੀਬੀਟੀ ਦੇ ਜ਼ਰੀਏ ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿਓ। ਔਰ ਵੈਸੇ ਵੀ ਪਿਛਲੇ 11 ਸਾਲਾਂ ਤੋਂ 15-15 ਲੱਖ ਰੁਪਏ ਤਾਂ ਮੋਦੀ ਜੀ ਕੰਨੀ ਵੈਸੇ ਹੀ ਡਿਊ ਪਿਆ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਸਾਡਾ ਖਦਸ਼ਾ, ਪੁਲਿਸ ਦਾ ਖਦਸ਼ਾ ਇਹ ਹੈ ਕਿ ਜੇ ਅਕਾਊਂਟ ਡਿਟੇਲ ਲੈ ਲੀਆਂ, ਆਧਾਰ ਕਾਰਡ ਦੀ ਡਿਟੇਲ ਲੈ ਲਈ ਤੇ ਬਾਅਦ ਦੇ ਵਿੱਚ ਕਿਸੇ ਦੇ ਖਾਤੇ ਦੇ ਵਿੱਚੋਂ ਪੈਸੇ ਨਿਕਲ ਗਏ, ਉਹ ਸ਼ਾਇਦ ਕੁਝ ਕੰਪਲੇਂਟਾਂ ਪੁਲਿਸ ਕੋਲ ਆਈਆਂ ਵੀ ਨੇ, ਤੇ ਉਹਦੇ ਲਈ ਜ਼ਿੰਮੇਵਾਰ ਕੌਣ ਹੋਊਗੀ? ਬੀਜੇਪੀ ਹੋਊਗੀ। ਤੁਹਾਡੇ ਧਿਆਨ ਦੇ ਵਿੱਚ ਹੋਊਗਾ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਮਹਾਰਾਣੀ ਪ੍ਰਨੀਤ ਕੌਰ ਖੁਦ ਆਪ ਐਮਪੀ ਸੀਗੇ, ਉਹਨਾਂ ਦੀ ਸਰਕਾਰ ਦੇ ਸਮੇਂ ਮਹਾਰਾਣੀ ਪ੍ਰਨੀਤ ਕੌਰ ਦੇ ਖਾਤੇ ਦੇ ਵਿੱਚੋਂ ਕਈ ਕਰੋੜ ਪੈਸਾ ਜਿਹੜਾ ਉਹ ਨਿਕਲ ਗਿਆ ਸੀਗਾ। ਬਾਅਦ ਦੇ ਵਿੱਚ ਪੰਜਾਬ ਪੁਲਿਸ ਜਾ ਕੇ ਉਹਨਾਂ ਨੂੰ ਛੱਤੀਸਗੜ੍ਹ ਤੋਂ ਫੜ ਕੇ ਲੈ ਕੇ ਆਈ ਸੀਗੀ। ਜੇ ਇੱਕ ਸੀਐਮ ਦੀ ਘਰ ਵਾਲੀ, ਜਿਹੜੀ ਕਿ ਖੁਦ ਆਪ ਐਮਪੀ ਹੈ, ਜੇ ਉਹਦੇ ਖਾਤੇ ਦੇ ਵਿੱਚੋਂ ਲੱਖਾਂ ਕਰੋੜਾਂ ਰੁਪਏ ਨਿਕਲ ਸਕਦੇ ਨੇ, ਤੇ ਜੇ ਆਮ ਕਿਸੇ ਗਰੀਬ ਲੋੜਵੰਦ ਵਿਅਕਤੀ ਦੇ ਖਾਤੇ ਦੇ ਵਿੱਚੋਂ 20, 30, 50 ਹਜ਼ਾਰ ਨਿਕਲ ਗਿਆ ਜੀ, ਤੇ ਉਹਦੀ ਜ਼ਿੰਮੇਵਾਰੀ ਕੱਲ ਨੂੰ ਬੀਜੇਪੀ ਲਊਗੀ? ਸੋ ਇਸ ਕਰਕੇ ਇਹ ਜਿਹੜਾ ਠੱਗੀਆਂ ਠੋਰੀਆਂ ਵਾਲਾ ਕੰਮ ਚੱਲ ਰਿਹਾ, ਇਹ ਬਿਲਕੁਲ ਨਹੀਂ ਚੱਲਣ ਦੇਵਾਂਗੇ। ਹਾਂ, ਉਹ ਲੋਕਾਂ ਨੂੰ ਫਾਇਦਾ ਪਹੁੰਚਾਉਣਾ ਚਾਹੁੰਦੇ ਨੇ, ਸਕੀਮਾਂ ਦਾ ਲਾਹਾ ਦੇਣਾ ਚਾਹੁੰਦੇ ਨੇ, ਜੀ ਸਦਕੇ ਲੋਕਾਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਉਣ। 15-15 ਲੱਖ ਰੁਪਏ ਵੈਸੇ ਡਿਊ ਪਏ ਬੜੀ ਦੇਰ ਦਾ।
ਪ੍ਰਧਾਨ ਜੀ, ਜਿਹੜੀ